Ludhiana ਦੇ ਲੋਹਾਰਾ ਪੁਲ ਨਜ਼ਦੀਕ ਇਨਵੈਸਟ ਪੰਜਾਬ ਤਹਿਤ ਲੱਗਣ ਵਾਲੇ ਪ੍ਰੋਜੈਕਟ ਨੂੰ ਲੈ ਕੇ ਕਾਹਲੋਂ ਗਰੁੱਪ ਵੱਲੋਂ ਰਖਵਾਏ ਗਏ ਸਮਾਗਮ ਦੌਰਾਨ ਪਟਨਾ ਸਾਹਿਬ ਦੇ ਜਥੇਦਾਰ ਗਿਆਨੀ ਰਣਜੀਤ ਸਿੰਘ ਪਹੁੰਚੇ, ਜਿੱਥੇ ਉਹਨਾਂ ਨੇ ਨੀਂਹ ਪੱਥਰ ਰੱਖ ਕੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ। ਤਾਂ ਉੱਥੇ ਹੀ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਕਿਹਾ ਹੈ ਕਿ ਪੰਜਾਬ ਦੀ ਤਰੱਕੀ ਲਈ ਇੱਕ ਨਵੇਂ ਪ੍ਰੋਜੈਕਟ ਦੀ ਸ਼ੁਰੂਆਤ ਹੋਣ ਜਾ ਰਹੀ ਹੈ, ਜਿਸ ਦੇ ਤਹਿਤ ਲੋਕਾਂ ਨੂੰ ਕਾਫੀ ਰੋਜ਼ਗਾਰ ਮਿਲੇਗਾ।
ਜੀ, ਬਹੁਤ ਖੁਸ਼ੀ ਦੀ ਗੱਲ ਹੈ। ਜਿੰਨਾ ਕੰਟਰੀ ਡਿਵੈਲਪ ਹੋਏਗਾ, ਸਟੇਟ ਡਿਵੈਲਪ ਹੋਏਗਾ, ਸਿਟੀ ਡਿਵੈਲਪ ਹੋਏਗਾ, ਓਨਾ ਮਨੁੱਖਤਾ ਨੂੰ ਜ਼ਿਆਦਾ ਲਾਭ ਹੋਵੇਗਾ। ਇਸ ਨਾਲ ਬਹੁਤ ਸਾਰੇ ਲੋਕਾਂ ਨੂੰ ਨਵਾਂ ਰੁਜ਼ਗਾਰ ਮਿਲੇਗਾ, ਨਵੀਆਂ ਸਹੂਲਤਾਂ ਮਿਲਣਗੀਆਂ। ਔਰ ਫਿਰ ਇਹ ਜਿਹੜਾ ਏਰੀਆ ਹੈ, ਇਹ ਸਾਡਾ ਲੁਧਿਆਣੇ ਦਾ ਬੜਾ ਵਧੀਆ ਪ੍ਰੋਗਰੈਸਿਵ ਏਰੀਆ ਹੈ। ਨਾਲ ਹੀ ਇਹ 5 ਨੰਬਰ ਹਾਈਵੇ ਹੈ, ਬਾਈਪਾਸ, ਜਿੱਥੋਂ ਦੁਰਾਹੇ ਤੋਂ ਸ਼ੁਰੂ ਹੋ ਕੇ ਸਿੱਧਾ ਫਿਲੌਰ ਨਿਕਲ ਜਾਈਦਾ। ਵੈਸੇ ਵੀ ਸਾਊਦਰਨ Ludhiana ਜਿਹੜਾ ਉਹ ਬਹੁਤ ਜ਼ਿਆਦਾ ਵਿਕਾਸ ਕਰ ਰਿਹਾ। ਉਸੇ ਲੜੀ ਵਿੱਚ ਅੱਜ ਇਹ ਕਾਹਲੋਂ ਡਿਵੈਲਪਰਸ ਜਿਹੜਾ ਸ਼ੁਰੂ ਹੋਇਆ, ਜਿਸ ਦਾ ਅਰਦਾਸ ਕਰਕੇ ਕੜਾਹ ਪ੍ਰਸ਼ਾਦ ਦੀ ਦੇਗ ਵਰਤਾ ਕੇ ਸੰਗੇ ਬੁਨਿਆਦ ਰੱਖਿਆ ਗਿਆ। ਮਹਾਰਾਜ ਦੇ ਚਰਨਾਂ 'ਚ ਅਰਦਾਸ ਕੀਤੀ ਗਈ ਹੈ ਵੀ ਇਹ ਪ੍ਰੋਜੈਕਟ ਜਲਦੀ ਤੋਂ ਜਲਦੀ ਤਾਮੀਰ ਹੋਵੇ ਤੇ ਇਸ ਤੋਂ ਮਿਲਣ ਵਾਲੀਆਂ ਸਹੂਲਤਾਂ ਦਾ ਸਾਰੇ ਪੰਜਾਬ ਦੇ ਲੋਕਾਂ ਨੂੰ ਲਾਭ ਮਿਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਸਵਾਲ ਸੀਗਾ ਜੀ, ਕਾਹਲੋਂ ਡਿਵੈਲਪਰ ਹੈ ਜਿਹੜੇ ਇਹ ਆਪਣੇ ਖਰਚੇ ਉੱਤੇ ਪੁਲ ਬਣਾ ਰਹੇ ਆ, ਇਲਾਕਾ ਨਿਵਾਸੀ ਕਿਤੇ ਨਾ ਕਿਤੇ ਸ਼ਲਾਘਾ ਕਰ ਰਹੇ ਆ, ਕਿਵੇਂ ਦੇਖਦੇ ਹੋ?
ਜੀ, ਗੱਲ ਹੀ ਸ਼ਲਾਘਾਯੋਗ ਹੈ। ਜਦ ਆਪਣੇ ਪੁਲ ਬਣ ਜਾਏਗਾ ਤਾਂ ਆਉਣਾ ਜਾਣਾ ਹੋਰ ਵੀ ਸੌਖਾ ਹੋ ਜਾਏਗਾ। ਅੱਗੇ ਦੋ ਪੁਲ ਲਾਗੇ ਲਾਗੇ ਹੈ ਨੇ ਤੇ ਤੀਸਰਾ ਇਹ ਬਣ ਜਾਏਗਾ। ਅੱਗੇ ਸਿਗਮਾ ਨਰਸਿੰਗ ਕਾਲਜ ਦਾ ਪੁਲ ਹੈ, ਤੋ ਜਿੰਨਾ ਵਿਕਾਸ ਹੋਏਗਾ ਓਨਾ ਜ਼ਿਆਦਾ ਲਾਭ ਹੋਏਗਾ ਜੀ।
ਠੀਕ ਹੈ ਜੀ।
ਆਓ ਜੀ, ਕਾਹਲੋਂ ਸਾਹਿਬ। ਕਾਹਲੋਂ ਸਾਹਿਬ, ਇਨਵੈਸਟ ਪੰਜਾਬ ਤਹਿਤ ਜਿਹੜਾ ਤੁਸੀਂ ਪ੍ਰੋਜੈਕਟ ਸ਼ੁਰੂ ਕਰ ਰਹੇ ਹੋ, ਕਿਤੇ ਨਾ ਕਿਤੇ ਅੱਜ ਜਥੇਦਾਰ ਸਾਹਿਬ ਵੀ ਪਹੁੰਚੇ ਨੇ, ਸ਼ਲਾਘਾ ਕੀਤੀ ਹੈ ਇਸ ਕਦਮ ਦੀ ਉਹਨਾਂ ਨੇ ਕਿ ਇੱਕ ਜਿਹੜਾ ਪ੍ਰੋਜੈਕਟ ਆ ਪੰਜਾਬ ਲਈ ਲੀਹਾਂ ਤੇ ਲੈ ਕੇ ਜਾਣਗੇ।
ਹਾਂਜੀ, ਇਨਵੈਸਟ ਪੰਜਾਬ ਜਿਹੜਾ ਪੰਜਾਬ ਦਾ ਪ੍ਰੋਗਰਾਮ ਹੈ, ਪੰਜਾਬ ਦੇ ਸੀਐਮ ਸਾਹਿਬ ਦਾ, ਉਹਦੇ ਅੰਡਰ ਲਿਆਂਦਾ ਆ। ਬਟ ਕੋਈ ਵੀ ਕੰਮ ਹੁਣ ਜਿਵੇਂ ਆਪਾਂ ਸ਼ੁਰੂ ਕੀਤਾ, ਜਥੇਦਾਰ ਸਾਹਿਬ ਨੇ ਆ ਕੇ ਅਰਦਾਸ ਕੀਤੀ ਹੈ ਤੇ ਰੱਬ ਦੀ ਮਿਹਰ ਰੱਖੂਗਾ ਤੇ ਪ੍ਰੋਜੈਕਟ ਆਪਾਂ ਲੋਕਾਂ ਦੇ ਵਿੱਚ ਲਿਆਵਾਂਗੇ ਤੇ ਲੋਕਾਂ ਨੂੰ ਵੱਧ ਤੋਂ ਵੱਧ ਜੌਬਸ ਦੇਵਾਂਗੇ ਲਿਆ ਕੇ ਤੇ ਉਹਨਾਂ ਦੀਆਂ ਸਹੂਲਤਾਂ ਨੂੰ ਮਤਲਬ ਪੂਰੀਆਂ ਕਰਨ ਦੀ ਕੋਸ਼ਿਸ਼ ਕਰਾਂਗੇ। ਨਾਲ ਲੱਗਵਾਂ ਬ੍ਰਿਜ ਆ ਰਿਹਾ ਹੈ 40 ਫੁੱਟ ਵੱਡਾ, ਜਿਹਦੇ ਨਾਲ ਕਿ ਇੱਥੇ ਏਰੀਏ ਦੇ ਵਿੱਚ ਲੱਗਦੇ ਜਾਮ ਜੁਮ ਸਭ ਘਟ ਜਾਣਗੇ ਤੇ ਇਹ ਸਾਰੀ ਫੰਡਿੰਗ ਕਾਹਲੋਂ ਡਿਵੈਲਪਰਸ ਆਪ ਕਰ ਰਹੇ ਹਨ। ਹਾਂਜੀ।
Bureau report, Ludhiana live.